ਹਾਂਜੀ ਦੋਸਤੋ, ਪੰਜ ਮੈਂਬਰੀ ਕਮੇਟੀ ਨੇ ਕੱਲ੍ਹ ਜਿਹੜੀ ਰਿਪੋਰਟ ਹੈ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ ਹੈ। ਭਾਵੇਂ ਸੱਤ ਮੈਂਬਰੀ ਕਮੇਟੀ ਜਥੇਦਾਰ ਸਾਹਿਬਾਨ ਦੇ ਵੱਲੋਂ ਬਣਾਈ ਗਈ ਸੀ 2 ਦਸੰਬਰ ਨੂੰ, ਪਰ ਸੱਤ ਦੇ ਵਿੱਚੋਂ ਦੋ ਮੈਂਬਰ ਭਗੌੜੇ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਾਬਕਾ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ, ਦੋਨੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਹੈ। ਕਿਸੇ ਨਾ ਕਿਸੇ ਸਿਆਸੀ ਦਬਾਅ ਦੇ ਕਾਰਨ ਜਾਂ ਉਹਨਾਂ ਦੀ ਸਿਹਤ ਨਹੀਂ ਸਾਥ ਦਿੰਦੀ ਸੀ, ਉਹ ਇਹ ਗੱਲ ਨੂੰ ਕਹਿ ਕੇ ਅਸਤੀਫਾ ਦੇ ਗਏ ਹੈ, ਅਕਾਲ ਤਖਤ ਨੂੰ ਚਿੱਠੀ ਲਿਖ ਗਏ ਹੈ। ਤੇ ਜਿਹੜੇ ਪੰਜ ਮੈਂਬਰ ਬਾਕੀ ਰਹਿ ਗਏ, ਮੈਂ ਉਹਨਾਂ ਨੂੰ ਯੋਧੇ ਕਹਿਣਾ ਹੈ, ਮੈਂ ਉਹਨਾਂ ਨੂੰ ਕਹਿਣਾ ਜਰਨੈਲ। ਜਿਹੜੇ ਪੰਜ ਬਚੇ ਉਹ ਨੇ ਜਰਨੈਲ, ਜਿਹੜੇ ਖੜ੍ਹੇ ਰਹੇ ਆਪਣੇ ਸਟੈਂਡ ਤੇ। ਤੇ ਉਹ ਪੰਜੇ ਜਰਨੈਲਾਂ ਨੇ ਕੱਲ੍ਹ ਜਿਹੜੀ ਰਿਪੋਰਟ ਹੈ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ ਹੈ। ਦੋਸਤੋ, ਕੀ ਹੁਣ ਜਥੇਦਾਰ ਸਾਹਿਬਾਨ ਉਹਨਾਂ ਪੰਜੇ ਜਰਨੈਲਾਂ ਨੂੰ ਦੋਸਤੋ ਅੱਗੇ ਸਾਰੀ ਪਾਵਰ ਦੇਣ ਜਾ ਰਹੇ ਹੈ? ਕੀ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਦੇ ਕੋਲੇ ਸਭ ਤੋਂ ਜਿਹੜੇ ਵੱਡੇ ਫੈਸਲੇ ਹੁਣ ਉਹ ਕਰਨ ਦਾ ਸਮਾਂ ਆ ਗਿਆ ਹੈ, ਹੁਣ ਜਥੇਦਾਰ ਸਾਹਿਬਾਨ ਦੇ ਕੰਨੀ ਬੱਚੇ ਬੱਚੇ ਦੀ ਨਜ਼ਰ ਟਿਕ ਗਈ ਹੈ। ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਸਿੱਖ ਹੁਣ ਅਕਾਲ ਤਖਤ ਸਾਹਿਬ ਵੱਲ ਤੱਕ ਰਹੇ ਹੈ ਕਿ ਇੱਥੋਂ ਦਾ ਅਕਾਲ ਤਖਤ ਸਾਹਿਬ ਦਾ ਸਪੀਕਰ ਭਾਵ ਜਥੇਦਾਰ ਹੁਣ ਕੀ ਫੈਸਲਾ ਸੁਣਾਉਣ ਜਾ ਰਿਹਾ ਹੈ ਦੋਸਤੋ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਹੋਣ ਤੋਂ ਬਾਅਦ ਜੇਕਰ ਇੱਕੋ ਇੱਕ ਆਸ ਦੀ ਕਿਰਨ ਬਚੀ ਹੈ ਤੇ ਗਿਆਨੀ ਰਘਬੀਰ ਸਿੰਘ ਤੇ। ਹੁਣ ਕੱਲ੍ਹ ਪੰਜੇ ਉਹਨਾਂ ਯੋਧਿਆਂ ਨੇ ਮੀਟਿੰਗ ਕੀਤੀ, ਲੱਖ ਪ੍ਰੈਸ਼ਰ ਹੋਣ ਦੇ ਬਾਵਜੂਦ ਫਿਰ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਜਿਹੜੀ ਰਿਪੋਰਟ ਹੈ ਉਹ ਭੇਜ ਦਿੱਤੀ। ਤੇ ਰਿਪੋਰਟ ਦੇ ਵਿੱਚ ਵੀ ਦੋਸਤੋ ਕੀ ਲਿਖਿਆ ਹੈ? ਉਹਨਾਂ ਨੇ ਲਿਖ ਦਿੱਤਾ ਹੈ ਕਿ ਜਿਹੜੇ ਅਕਾਲੀ ਦਲ ਦੇ ਆਗੂ ਨੇ ਉਹ ਸਾਨੂੰ ਸਹਿਯੋਗ ਨਹੀਂ ਕਰ ਰਹੇ। ਜੇ ਅਸੀਂ ਬੁਲਾਉਣੇ ਆ ਤੇ ਆ ਨਹੀਂ ਰਹੇ, ਨਾ ਕੋਈ ਢਾਂਚਾ ਸੌਂਪਿਆ ਜਾ ਰਿਹਾ ਹੈ ਤੇ ਨਾ ਭਰਤੀ ਦੇ ਵਾਸਤੇ ਕੋਈ ਸਹਿਯੋਗ ਕੀਤਾ ਜਾ ਰਿਹਾ ਹੈ। ਜਥੇਦਾਰ ਸਾਹਿਬਾਨ ਜੀ, ਹੁਣ ਤੁਸੀਂ ਕੋਈ ਫੈਸਲਾ ਕਰੋ। ਤੇ ਹੁਣ ਗਿਆਨੀ ਰਘਬੀਰ ਸਿੰਘ ਨੇ ਦੋਸਤੋ ਫੈਸਲਾ ਕਰਨਾ ਹੈ। ਗਿਆਨੀ ਰਘਬੀਰ ਸਿੰਘ, ਤੁਹਾਨੂੰ ਪਤਾ ਹੈ ਕਿ ਬੜੇ ਪ੍ਰੈਸ਼ਰ ਦੇ ਵਿੱਚ ਹੈ ਪਿਛਲੇ ਦਿਨਾਂ ਤੋਂ। ਕਈ ਦਿਨ ਉਹ 15 ਦਿਨ ਲਗਭਗ ਵਿਦੇਸ਼ ਦੇ ਵਿੱਚ ਰਹੇ, ਇੰਗਲੈਂਡ ਦੇ ਵਿੱਚ ਰਹੇ। ਉਹਨਾਂ ਦੇ ਉੱਤੇ ਬੜਾ ਪ੍ਰੈਸ਼ਰ ਹੈ। ਉਹਨਾਂ ਨੇ ਇੰਗਲੈਂਡ ਦੇ ਵਿੱਚ ਵੀ ਦੱਸਿਆ ਕਿ ਇੱਥੋਂ ਤੱਕ ਦੀਆਂ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਦੋਸਤੋ, ਪਰ ਉਹ ਆ ਗਏ ਆ ਵਾਪਸ। ਧਮਕੀਆਂ ਤੇ ਮਿਲਦੀਆਂ ਹੀ ਹੁੰਦੀਆਂ ਜਰਨੈਲਾਂ ਨੂੰ, ਪਰ ਕੀ ਹੁਣ ਜਥੇਦਾਰ ਰਘਬੀਰ ਸਿੰਘ ਜੀ ਉਹੀ ਅਕਾਲੀ ਫੂਲਾ ਸਿੰਘ ਦੇ ਵਾਰਸ ਬਣਨ ਜਾ ਰਹੇ ਹੈ ਤੇ ਜਾਂ ਫਿਰ ਗਿਆਨੀ ਗੁਰਬਚਨ ਸਿੰਘ ਵਾਲੀ ਲਾਈਨ ਦੇ ਵਿੱਚ ਖੜਨ ਜਾ ਰਹੇ ਹੈ? ਇਹ ਸਾਰਾ ਪੰਥ ਹੁਣ ਦੇਖ ਰਿਹਾ ਹੈ।
ਅਸਤੀਫਾ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਰੋਕ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਨੇ। ਰੋਕ ਦਿੱਤਾ ਪੰਥਕ ਦਰਦੀਆਂ ਨੇ ਉਹਨਾਂ ਨੂੰ ਫੋਨ ਕਰਕੇ ਕਿ ਗਿਆਨੀ ਜੀ, ਜੇਕਰ ਤੁਸੀਂ ਅਸਤੀਫਾ ਦੇ ਕੇ ਚਲੇ ਗਏ ਤੇ ਤੁਸੀਂ ਵੀ ਭਗੌੜਿਆਂ ਦੇ ਵਿੱਚ ਤੁਹਾਨੂੰ ਲੋਕ ਸ਼ਾਮਲ ਕਰ ਲੈਣਗੇ, ਕਿਉਂਕਿ ਹੁਣ ਪੰਥ ਦੀ ਹੋਣੀ ਨਿਬੇੜਨ ਦਾ ਸਮਾਂ ਆ ਗਿਆ ਹੈ। ਹੁਣ ਪੰਥ ਹਨੇਰਗਰਦੀ ਦੇ ਵਿੱਚ ਖੜ੍ਹਾ ਹੈ। ਇਹ ਖੂਹ ਦੇ ਵਿੱਚ ਡਿੱਗਣ ਤੋਂ ਤੁਸੀਂ ਬਚਾ ਸਕਦੇ ਹੋ ਜੇਕਰ ਫੈਸਲਾ ਕਿਤੇ ਨਿਰਪੱਖ ਹੋ ਕੇ ਲੈ ਲਓ। ਦੋਸਤੋ, ਹੁਣ ਸਭ ਤੋਂ ਵੱਡਾ ਫੈਸਲਾ ਇਹ ਹੈ, ਜਿਹੜੀ ਪੰਜਾਬੀਆਂ ਦੀ ਪਾਰਟੀ ਹੈ ਦਿਹਾਤੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਪੈਰਾਂ ਸਿਰ ਕਰਨਾ, ਉਹਨੂੰ ਦੁਬਾਰੇ ਜਥੇਬੰਦ ਕਰਨਾ। ਪਹਿਲਾਂ ਕਹਿੰਦੇ ਸੀ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦਾ, ਉਹ ਅਸਤੀਫਾ ਦੇ ਚੁੱਕੇ ਹੈ। ਉਹ ਆਪਣੇ ਹੁਣ ਜਿਹੜੇ ਘਰ ਦੇ ਕਾਜ ਨੇ ਉਹ ਕਰ ਰਹੇ ਹੈ, ਚਾਹੇ ਵਿਆਹ ਸ਼ਾਦੀ ਹੋਵੇ ਲੜਕੀ ਦੀ। ਤੇ ਦੋਸਤੋ, ਹੁਣ ਨਵਾਂ ਅਕਾਲੀ ਦਲ ਬਣਨਾ ਹੈ। ਹੁਣ ਜਥੇਦਾਰ ਸਾਹਿਬਾਨ ਉਹ ਪੰਜ ਮੈਂਬਰੀ ਕਮੇਟੀ ਨੂੰ ਫੁੱਲ ਪਾਵਰ ਦਿੰਦੇ ਹੈ ਜਾਂ ਉਹਨੂੰ ਸੱਤ ਮੈਂਬਰੀ ਕਰਦੇ ਹੈ ਜਾਂ 11 ਮੈਂਬਰੀ ਕਰਦੇ ਹੈ। ਤੇ ਕਦੋਂ ਜਥੇਦਾਰ ਸਾਹਿਬਾਨ ਹੁਣ ਛੇਤੀ ਜਲਦੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੱਦਦੇ ਹੈ ਤੇ ਮੀਟਿੰਗ ਦੇ ਵਿੱਚ ਸਭ ਤੋਂ ਵੱਡੇ ਜਿਹੜੇ ਦੋ ਫੈਸਲੇ ਹੋਣੇ ਹੈ, ਇੱਕ ਤੇ ਅਕਾਲੀ ਦਲ ਦੀ ਭਰਤੀ ਬਾਰੇ ਤੇ ਦੂਜਾ ਗਿਆਨੀ ਹਰਪ੍ਰੀਤ ਸਿੰਘ ਬਾਰੇ। ਕੀ ਜਥੇਦਾਰ ਸਾਹਿਬਾਨ ਜੋ ਪਿਛਲੇ ਦਿਨਾਂ ਦੇ ਵਿੱਚ ਬਿਆਨ ਦੇ ਚੁੱਕੇ ਹੈ, ਜਿਹੜਾ ਕਹਿ ਚੁੱਕੇ ਆ ਕਿ ਬੜਾ ਨਿੰਦਣਯੋਗ ਫੈਸਲਾ ਹੈ, ਮੇਰੇ ਮਨ ਨੂੰ ਬੇਹੱਦ ਸੱਟ ਲੱਗੀ ਹੈ, ਕੀ ਹੁਣ ਉਸ ਫੈਸਲੇ ਦੇ ਉੱਤੇ ਮੁੜ ਵਿਚਾਰ ਹੋਊਗੀ? ਕੀ ਗਿਆਨੀ ਰਘਬੀਰ ਸਿੰਘ ਐਗਜ਼ੈਕਟਿਵ ਕਮੇਟੀ ਨੂੰ, ਜਿਹੜੀ ਅੰਤਰਿਮ ਕਮੇਟੀ ਹੈ, ਉਹਨੂੰ ਦੁਬਾਰੇ ਸੰਦੇਸ਼ ਦੇਣਗੇ ਕਿ ਦੁਬਾਰੇ ਮੀਟਿੰਗ ਸੱਦ ਕੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ? ਇਹ ਵੱਖਰੀ ਗੱਲ ਹੈ ਕਿ ਉਹ ਹੁਣ ਇਸ ਡਿਊਟੀ ਨੂੰ ਸੰਭਾਲਦੇ ਆ ਜਾਂ ਨਹੀਂ ਸੰਭਾਲਦੇ ਗਿਆਨੀ ਹਰਪ੍ਰੀਤ ਸਿੰਘ। ਪੱਤਰਕਾਰਾਂ ਨੇ ਕੱਲ੍ਹ ਪੁੱਛਿਆ ਸੀ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ, ਉਹ ਕਹਿੰਦੇ ਸੀ ਹਜੇ ਮੇਰੀ ਕੋਈ ਰਾਏ ਨਹੀਂ। ਤੇ ਦੋਸਤੋ, ਉਹਨਾਂ ਨੇ ਹੋਰ ਵੀ ਬੰਦਿਆਂ ਦੇ ਉੱਤੇ ਬਹੁਤ ਦੋਸ਼ ਲਾਏ ਹੈ। ਉਪ ਪ੍ਰਧਾਨ ਨੇ ਜਿਹੜੇ ਰਘੁਜੀਤ ਸਿੰਘ ਵਿਰਕ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਬੜੇ ਤੰਜ ਕੱਸੇ ਹੈ ਕਿ ਜੇਕਰ ਹਰਿਆਣਾ ਕਮੇਟੀ ਬਣੀ ਹੈ ਤੇ ਰਘੁਜੀਤ ਸਿੰਘ ਵਿਰਕ ਦਾ ਕਰਕੇ ਬਣੀ ਹੈ। ਉਹ ਕਿਹਦਾ ਲਾਡਲਾ ਹੈ, ਕਿਹਦਾ ਰਿਸ਼ਤੇਦਾਰ ਹੈ, ਕਿਹਦੇ ਨੇੜੇ ਹੈ, ਇਹ ਸਭ ਕੁਝ ਗਿਆਨੀ ਹਰਪ੍ਰੀਤ ਸਿੰਘ ਦੱਸ ਚੁੱਕੇ ਹੈ। ਤੇ ਉਹਨਾਂ ਨੇ ਇੱਕ ਦੋ ਸਰਾਵਾਂ ਦੇ ਨਾਂ ਵੀ ਲਏ ਹੈ ਕਿ ਉਹਨਾਂ ਵਿੱਚ ਵੱਡੇ ਘਪਲੇ ਹੋਏ ਹੈ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਪੜਤਾਲ ਹੋਣੀ ਹੈ। ਤੇ ਪਰ ਦੋਸਤੋ, ਸਭ ਤੋਂ ਵੱਡੇ ਮਸਲੇ, ਕੀ ਹੁਣ ਗਿਆਨੀ ਰਘਬੀਰ ਸਿੰਘ ਫੈਸਲਾ ਹਾਂ ਨਾ ਦੇ ਵਿੱਚ ਲੈ ਰਹੇ ਆ ਜਥੇਦਾਰ ਸਾਹਿਬਾਨ ਦੀ ਮੀਟਿੰਗ ਸੱਦ ਕੇ? ਕਿ ਸਭ ਤੋਂ ਵੱਡਾ ਜਿਹੜਾ ਫੈਸਲਾ ਅਕਾਲੀ ਦਲ ਦੀ ਭਰਤੀ ਬਾਰੇ, ਕੀ ਹੁਣ ਉਹ ਪੰਜ ਜਿਹੜੇ ਯੋਧਿਆਂ ਨੇ ਆਪਣੇ ਸਟੈਂਡ ਤੇ ਰਹਿ ਕੇ ਮੀਟਿੰਗ ਕੀਤੀ, ਰਿਪੋਰਟ ਦਿੱਤੀ, ਉਹਨਾਂ ਦੀ ਰਿਪੋਰਟ ਦੇ ਉੱਤੇ ਅਸਰ ਹੋਵੇਗਾ ਜਾਂ ਉਹਨਾਂ ਦੀ ਰਿਪੋਰਟ ਸਕੱਤਰੇਤ ਦੇ ਵਿੱਚ ਫਾਈਲਾਂ ਦੇ ਵਿੱਚ ਬੰਦ ਹੋ ਕੇ ਰਹਿ ਜਾਏਗੀ?
ਜਾਂ ਕੋਈ ਮੀਟਿੰਗ ਨਹੀਂ, ਲੰਬੇ ਸਮੇਂ ਲੰਘ ਜਾਣਗੇ ਦੋਸਤੋ, ਇਸ ਤਰ੍ਹਾਂ ਹੋਵੇਗਾ। ਜਿਹੜੀ ਭਰਤੀ ਕਰ ਰਹੇ ਆ ਲੋਕ, ਉਹ ਚੱਲਦੀ ਰਹੇਗੀ। ਹੁਣ ਕੀ ਰਿਐਕਸ਼ਨ ਆਉਂਦਾ ਹੈ, ਸਾਰੇ ਲੋਕਾਂ ਦੀ ਜਿਹੜੀ ਨਜ਼ਰ ਹੈ ਉਹ ਜਥੇਦਾਰ ਰਘਬੀਰ ਸਿੰਘ ਤੇ ਟਿਕੀ ਹੋਈ ਹੈ ਕਿ ਉਹ ਕਿਹੋ ਜਿਹੇ ਫੈਸਲੇ ਕਰਦੇ ਹੈ, ਜਾਂ ਉਹ ਖੁਦ ਅਸਤੀਫਾ ਦੇ ਕੇ, ਜਿਹੜੇ ਧਾਮੀ ਵਰਗੇ ਗਏ ਹੈ, ਪ੍ਰਧਾਨ ਵਰਗੇ ਅਸਤੀਫਾ ਦੇ ਕੇ ਬਡੂੰਗਰ ਸਾਹਿਬ, ਉਹਨਾਂ ਦੀ ਲਾਈਨ ਦੇ ਵਿੱਚ ਸ਼ਾਮਲ ਹੁੰਦੇ ਹੈ ਜਾਂ ਕੋਈ ਇਤਿਹਾਸਕ ਫੈਸਲਾ ਕਰਨਗੇ। ਜੇਕਰ ਦੋਸਤੋ ਕਰ ਜਾਂਦੇ ਇਤਿਹਾਸਕ ਫੈਸਲਾ ਤੇ ਦੁਨੀਆ ਯਾਦ ਰੱਖੇਗੀ, ਉਹਨਾਂ ਦਾ ਮਾਣ ਇੱਜ਼ਤ ਵਧੇਗਾ। ਤੇ ਹੁਣ ਗਿਆਨੀ ਰਘਬੀਰ ਸਿੰਘ ਨੂੰ ਵੀ ਚਾਹੀਦਾ ਕਿ ਉਹ ਇਕੱਲੇ ਮਹਿਸੂਸ ਨਾ ਕਰਨ, ਉਹਨਾਂ ਨਾਲ ਸਾਰਾ ਸਿੱਖ ਪੰਥ ਖੜ੍ਹਾ ਹੈ। ਤੇ ਸਭ ਤੋਂ ਪਹਿਲਾਂ ਉਹ ਜਿਹੜੇ ਦਸਤਾਰਾਂ ਦੇਣ ਵਾਲੇ ਹੈ, ਜਥੇਦਾਰ ਸਾਹਿਬਾਨ ਨੂੰ ਦਸਤਾਰਬੰਦੀ ਵੇਲੇ ਦਸਤਾਰਾਂ ਭੇਟ ਕਰਨ ਵਾਲੀਆਂ ਸੰਪਰਦਾਵਾਂ, ਨਿਹੰਗ ਸਿੰਘ ਟਕਸਾਲਾਂ, ਉਹਨਾਂ ਦੀ ਇੱਕ ਮੀਟਿੰਗ ਕਰਨ, ਸਾਰਿਆਂ ਨੂੰ ਸੱਦਣ ਤੇ ਉਹਨਾਂ ਨੂੰ ਤਿਆਰ ਬਰ ਤਿਆਰ ਰਹਿਣ ਵਾਸਤੇ ਕਹਿਣ ਕਿ ਤੁਸੀਂ ਭਾਈ ਅਕਾਲ ਤਖਤ ਦੇ ਨਾਲ ਖੜ੍ਹੋ, ਅੱਜ ਤੁਹਾਡੀ ਲੋੜ ਹੈ। ਜੇਕਰ ਜਥੇਦਾਰ ਸਾਹਿਬਾਨ ਤੇ ਕੋਈ ਟੀਕਾ ਟਿੱਪਣੀ ਕਰਦਾ ਹੈ ਜਾਂ ਕੋਈ ਧੱਕੇ ਨਾਲ ਕੋਈ ਫੈਸਲਾ ਕਰਦਾ ਹੈ ਤੇ ਫਿਰ ਖੰਡਾ ਤੁਸੀਂ ਖੜਕਾਓ। ਉਹਨਾਂ ਦੀ ਡਿਊਟੀ ਲਾ ਦੇਣ ਦੋਸਤੋ, ਉਹ ਤਿਆਰ ਖੜ੍ਹੇ ਹੈ। ਇਸ ਲਈ ਜਥੇਦਾਰ ਸਾਹਿਬਾਨ ਦੇ ਫੈਸਲਿਆਂ ਦੀ ਹੁਣ ਉਡੀਕ ਰਹੂਗੀ। ਸੱਚ ਦੇਖਣ ਤੇ ਸੁਣਨ ਦੇ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।